ਬੰਦੇ ਨਾ ਕਿਸੇ ਨੂੰ ਬੁਲਾਉਂਦੇ ਆ। ਅੱਜ ਅਸੀਂ ਉੱਥੇ ਇੱਥੋਂ ਨਹੀਂ ਜਾਣਾ, ਮਰਜੀ ਮਰ ਜਾਂਗੇ, ਇੱਥੇ ਧਰਨਾ ਲਾਉਣਾ, ਨਾ ਅਸੀਂ ਥਾਣੇ ਜਾਣਾ।
ਕਿ ਕੁੱਟ ਮਾਰ ਦਾ ਕਾਰਨ ਪੁੱਛਿਆ ਉਹਨੂੰ?
ਅਸੀਂ ਆਹ ਕੁੱਟਮਾਰ ਕੀਤੀ ਮੇਰੇ ਹਸਬੰਡ ਨੇ ਕੀਤੀ, ਮੇਰੇ ਹਸਬੰਡ ਉੱਪਰ ਸੀਗੇ। ਜੇ ਮੇਰੀ ਅੱਜ ਸੁਣਵਾਈ ਨਾ ਨਾ ਹੋਈ, ਮੈਂ ਪੈਟਰੋਲ ਲਿਆ ਕੇ ਆਪਣੇ ਆਪ ਨੂੰ ਇੱਥੇ ਅੱਗ ਲਾਉਣੀ ਸੜਕ ਤੇ, ਮੈਂ ਥਾਣੇ ਨਹੀਂ ਜਾਣਾ ਹੈਗਾ। ਇੱਥੇ ਬੈਠੋ ਆਣ ਕੇ।
ਪਰਿਵਾਰ ਵੱਲੋਂ ਜਿਹੜਾ ਆ ਧਰਨਾ ਜਿਹੜਾ ਬਾਹਰ ਲਗਾ ਦਿੱਤਾ ਗਿਆ ਆ ਕਿਉਂਕਿ ਪਰਿਵਾਰ ਕਾਫੀ ਪੈਟਰੋਲ ਪੰਪ ਨਹੀਂ ਹੈਗਾ
ਸਾਰਾ ਅਸੀਂ
ਭਰਾ ਦਾ ਫੋਨ ਹੀ ਨਹੀਂ ਚੱਕਦੇ। ਨਹੀਂ ਤਾਂ ਤੁਹਾਨੂੰ ਵੀ ਫੋਨ ਕਰਨਾ ਸੀਗਾ ਮੈਂ ਕਿਹਾ।
ਉੱਥੇ ਆ
ਉਹ ਕੋਲ ਨਹੀਂ ਆ ਰਿਹਾ ਕੋਲ ਨਹੀਂ ਗਾ ਰਿਹਾ ਤੂੰ
ਉਹ ਇੱਧਰ ਆ ਬਾਈ।
ਉਹ ਕੁੱਟ ਕੇ ਨਾ ਸਾਡਾ ਪੈਸੇ
ਆਪ
ਸਰ ਉਹ ਸਰ ਕੁਦਰਤੀ ਅਸੀਂ ਹੈ ਨਾ ਅਹ,
ਬੰਦੇ ਨਾ ਕਿਸੇ ਨੂੰ ਬੁਲਾਉਂਦੇ ਆ। ਅੱਜ ਅਸੀਂ ਉੱਥੇ ਇੱਥੋਂ ਨਹੀਂ ਜਾਣਾ, ਮਰਜੀ ਮਰ ਜਾਂਗੇ, ਇੱਥੇ ਧਰਨਾ ਲਾਉਣਾ, ਨਾ ਅਸੀਂ ਥਾਣੇ ਜਾਣਾ।
ਕਿ ਕੁੱਟ ਮਾਰ ਦਾ ਕਾਰਨ ਪੁੱਛਿਆ ਉਹਨੂੰ?
ਅਸੀਂ ਆਹ ਕੁੱਟਮਾਰ ਕੀਤੀ ਮੇਰੇ ਹਸਬੰਡ ਨੇ ਕੀਤੀ, ਮੇਰੇ ਹਸਬੰਡ ਉੱਪਰ ਸੀਗੇ। ਜੇ ਮੇਰੀ ਅੱਜ ਸੁਣਵਾਈ ਨਾ ਨਾ ਹੋਈ, ਮੈਂ ਪੈਟਰੋਲ ਲਿਆ ਕੇ ਆਪਣੇ ਆਪ ਨੂੰ ਇੱਥੇ ਅੱਗ ਲਾਉਣੀ ਸੜਕ ਤੇ, ਮੈਂ ਥਾਣੇ ਨਹੀਂ ਜਾਣਾ ਹੈਗਾ।
ਤੁਸੀਂ ਥਾਣੇ ਗਏ ਸੀ ਪਹਿਲੇ?
ਮੈਂ ਗਈ, ਮੈਂ ਉੱਥੋਂ ਆਈ ਆ, ਮੈਂ ਪੁਲਿਸ ਲੈ ਕੇ ਗਈ, ਮੇਰੇ ਨਾਲ ਹੋਰ ਮੁੰਡੇ ਸੀਗੇ।
ਤੇ
ਪੁਲਿਸ ਤਾਂ ਆਈ ਹੈ।
ਪੁਲਿਸ
ਉਹ
ਹੁਣ ਫਿਰ ਜਦੋਂ ਤੁਸੀਂ ਉੱਪਰ ਗਏ, ਉੱਪਰ ਕੀ ਗੱਲਬਾਤ ਹੋਈ ਹੈ
ਉੱਪਰ ਇਹ ਗੱਲਬਾਤ ਹੋਈ, ਸਰ ਕਹਿੰਦੇ ਤੁਸੀਂ ਥਾਣੇ ਚੱਲੋ, ਉਹ ਵੀ ਕਹਿੰਦੇ ਅਸੀਂ ਥਾਣੇ ਆਉਂਦੇ ਆ, ਪਰ ਸਾਨੂੰ ਪਤਾ ਸਾ- ਅਸੀਂ ਬਗਾਨੇ ਸ਼ਹਿਰ ਤੋਂ ਆਏ ਆ।
ਕਿਹੜੇ ਸ਼ਹਿਰ ਤੋਂ ਆਏ ਹੋ ਤੁਸੀਂ?
ਅਸੀਂ ਜਗਰਾਮਾ ਲਾਗੇ ਆਏ ਆ, ਸਤਲੁਜ ਦਰਿਆ ਲਾਗੇ ਸਾਡਾ ਘਰ ਆ। ਅਸੀਂ ਪੰਜ ਜਾਣੇ ਆ ਜਿਨ੍ਹਾਂ ਨੇ ਅਸੀਂ ਇਹਨਾਂ ਨੂੰ ਪੈਸੇ ਦਿੱਤੇ ਆ, ਇੱਕੋ ਏਰੀਏ ਦੇ ਆ।
ਹੂੰ
ਇੰਨੀ ਮੁਸ਼ਕਲ ਨਾਲ ਅਸੀਂ ਡੇਲੀ ਆਉਂਦੇ, ਡੇਲੀ ਅਪ ਡਾਊਨ ਕਰਦੇ ਆ।
ਕਿੰਨੇ ਚਿਰ ਤੋਂ ਖੱਜਲ ਖਰਾਬ ਕਰ ਰਹੇ ਤੁਹਾਨੂੰ?
ਅਸੀਂ ਨਾ ਵੀਰੇ ਜਦੋਂ ਫਸਟ ਟਾਈਮ ਆਏ ਸੀ, ਅਸੀਂ 12ਵੇਂ ਮਹੀਨੇ ਦੀ 26 ਤਰੀਕ ਨੂੰ ਆਏ ਸੀਗੇ ਤੇ ਤੁਸੀਂ ਆਪ ਹਿਸਾਬ ਲਾ ਲਓ ਅੱਜ 5 ਮਈ ਤਰੀਕ ਹੋ ਗਈ ਆ ਹਨਾ?
ਹੂੰ। ਹੂੰ।
ਇਹਨਾਂ ਨੇ ਕੀ ਕਿਹਾ ਸੀ ਤੁਹਾਨੂੰ
ਇਹਨਾਂ ਨੇ ਇਹ ਕਿਹਾ ਸੀਗਾ ਕਿ ਕੋਈ ਨਹੀਂ, ਤੁਹਾਨੂੰ ਪੈਸੇ ਅੱਧੀ ਦੇਵਾਂਗੇ, 40% ਕੱਟ ਕੇ ਤੁਹਾਨੂੰ ਪੈਸੇ ਦਿੱਤੇ ਜਾਓਗੇ ਉਦੋਂ ਵੀਰੇ ਬੌਂਸਰ ਸੱਦੇ ਹੋ ਸੀਗੇ ਇਹਨਾਂ ਨੇ, ਠੀਕ ਆ।
ਮੈਂ ਇੱਕ ਉਹ ਹੁਣ ਗੱਲ
ਇੱਕ ਇਹਨਾਂ ਦੇ ਨਾਲ ਹੋਰ agent ਸੀਗਾ, ਕਾਫੀ ਉਹਦੇ ਮਤਲਬ ਹੈਲਥੀ ਸੀ, ਸੋਨਾ ਸੋਨਾ ਪਾਇਆ ਹੋਇਆ ਸੀ। ਇਹਨਾਂ ਨੇ ਸਾਨੂੰ ਕਾਫੀ ਮੁੰਡੇ ਇਕੱਠੇ ਕਰਕੇ ਜਿੱਦਾਂ ਅੱਜ ਕੀਤੇ ਹੋਏ ਆ, ਅਸੀਂ ਇੰਨੇ ਜਾਣੇ ਸੀ, ਸਾਨੂੰ ਦਬਕੇ ਮਾਰੇ ਇਹਨਾਂ ਨੇ। ਅਸੀਂ ਜੈਸੇ ਨਾ ਤੈਸੇ ਉਦੋਂ ਚਲੇ ਗਏ। ਉਹ ਦੋ ਮੁੰਡੇ ਵਿਚਾਰੇ, ਇੱਕ ਆ ਸਤਪਾਲ, ਇਹਨੇ ਕਿਹਾ ਕਿ ਮੈਂ ਬਿਲਡਿੰਗ ਤੋਂ ਉੱਥੋਂ ਛਾਲ ਮਾਰ ਦੇਣੀ ਜੇ ਮੈਨੂੰ ਨਾ ਜਾਣ ਦਿੱਤਾ।
ਹੂੰ ਹੂੰ ਹੁਣ ਤੁਸੀਂ ਕਿੱਦਾਂ ਦੇ ਦਿਓ?
ਅਸੀਂ ਨਿਕਲ ਗਏ ਇੱਥੋਂ।
ਪੁਲਿਸ ਤੁਸੀਂ ਲੈ ਕੇ ਆਏ, ਪੁਲਿਸ ਆਈ ਹੈ ਉੱਪਰ ਹੋ ਕੇ ਨਾਲ ਹੀ ਵਾਪਸ ਚੱਲੀ ਹੈ, ਕੀ ਕਹਿੰਦੇ?
ਉਹ ਕਹਿੰਦੇ ਅਸੀਂ ਥਾਣੇ ਜਾਵਾਂਗੇ ਸਾਨੂੰ ਪਤਾ ਸਾਡੀ ਥਾਣੇ ਸੁਣਵਾਈ ਨਹੀਂ ਹੋਣੀ ਹੈਗੀ ਕਿਉਂਕਿ ਸਾਡੇ ਮਗਰ ਹਲੇ ਬੰਦੇ ਆ ਰਹੇ ਆ।
ਹੂੰ। ਹੂੰ
ਅਸੀਂ ਇੱਥੇ ਧਰਨਾ ਲਾਉਣਾ ਅੱਜ, ਅਸੀਂ ਘਰ ਨਹੀਂ ਜਾਣਾ ਹੈਗਾ
ਹੂੰ
ਜੀ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ
ਮੇਰੀ ਇਹੀ ਲਾਸਟ ਬੇਨਤੀ ਹੈ ਕਿ ਮੈਂ ਪੈਟਰੋਲ ਪਾ ਕੇ ਅੱਗ ਲਾਣੀ ਆ।
ਹਾਂਜੀ ਕੀ ਨਾਂ ਤੁਹਾਡਾ?
ਜਰਨੈਲ ਸਿੰਘ ਹੈ ਜੀ ਮੇਰਾ।
ਅੱਛਾ ਤੁਸੀਂ ਕਿੱਥੋਂ ਆਏ ਹੋ, ਕੀ
ਕਿੱਥੋਂ ਆਏ ਹੋ ਤੁਸੀਂ
ਅਸੀਂ- ਅਸੀਂ ਸੰਗੋਵਾਲ ਤੋਂ ਆਏ ਆ ਜੀ।
ਮਾਮਲਾ?
ਇਹਨਾਂ ਕੋਲ ਨਾ ਬਾਹਰ ਦਾ ਲਾਇਆ ਸੀ ਅਸੀਂ ਅਸੀਂ ਨਿਊਜ਼ੀਲੈਂਡ ਦਾ ਲਾਇਆ ਸੀਗਾ ਜੀ।
ਕਿਹੜੀ ਕੰਟਰੀ ਦਾ visa? ਕਿੱਥੇ ਦਾ?
ਹਾਂਜੀ ਹਾਂਜੀ
ਨਿਊਜ਼ੀਲੈਂਡ ਦਾ ਤੁਹਾਡੇ ਨਾਲ ਹੀ ਸੀ ਉਹ ਸਾਡੇ
ਅੱਛਾ ਕਿੰਨੇ ਪੈਸੇ ਲਏ ਤੁਹਾਡੇ ਤੋਂ?
ਉਹ ਭੱਜ ਗਏ ਜਿਨ੍ਹਾਂ ਨੇ ਹੱਥ ਚੱਕਿਆ ਉਹ ਭੱਜ
ਕੋਲ ਇਹਨਾਂ ਅਸੀਂ ਪੰਜ ਜਣੇ ਨੇ ਲਾਏ, ਡੇਢ ਡੇਢ ਲੱਖ ਰੁਪਇਆ ਲਿਆ ਜੀ ਸਾਡੇ ਕੋਲੋਂ।
ਅੱਛਾ।
ਤੇ ਤੇ ਇਹਨਾਂ ਦਾ ਪ੍ਰੋਸੈਸ ਜਿਹੜਾ ਉਹ ਗਲਤ ਸੀਗਾ ਉਹ।
ਅੱਛਾ
ਤੇ ਇਹਨਾਂ ਝੂਠ ਬੋਲ
ਤੇ ਭਾਈ ਕਿਹਾ ਜਾ ਰਿਹਾ ਤੁਹਾਡੀ ਵਾਈਫ ਵੱਲੋਂ ਕਿ ਤੁਹਾਡੇ ਨਾਲ ਕੁੱਟਮਾਰ ਵੀ ਕੀਤੀ ਆ
ਹਾਂ ਹੋਈ ਹੈ ਜੀ ਕੁੱਟਮਾਰ ਹੋਈ ਹੈ ਜੀ
ਇੱਕ ਮਿੰਟ ਪ੍ਰੋਪਰ ਕੁਐਸਚਨ।
ਕਿੰਨੇ ਕੁੱਟਿਆ ਤੁਹਾਨੂੰ?
ਇਹ ਇੱਕ ਗਰੁੱਪ ਹੋਰ ਆਇਆ ਸੀ, ਉਹਨਾਂ ਵੀ ਪੈਸੇ ਲੈਣੇ ਸੀ, ਉਹਨਾਂ ਕੁੱਟਮਾਰ ਹੈ ਨਾ, ਉਹਨਾਂ ਨਾਲ ਹੱਥੋਂ ਪਾਈ ਪਏ ਆ ਤੇ ਬਾਅਦ 'ਚ ਇਹਨਾਂ ਆਪਦੇ ਨਾ ਬੰਦੇ ਸੱਦ ਕੇ ਸਾਨੂੰ ਉੱਪਰ ਕਰ ਲਏ ਗਵਾਹ ਕਰ ਲਏ ਸੀਗੇ ਜੀ ਉਹਨਾਂ
ਵੀ ਕਿਹੜੀ ਕੰਟਰੀ ਕੰਟਰੀ ਦਾ ਲਾਇਆ ਸੀਗਾ ਨਿਊਜ਼ੀਲੈਂਡ
newzealand
newzealand ਦਾ ਲਾਇਆ ਜੀ। ਹਾਂਜੀ ਡੇਢ ਡੇਢ ਲੱਖ ਰੁਪਏ ਲਏ
ਅੱਛਾ ਕਿੰਨੇ ਕਿੰਨੇ ਪੈਸੇ ਲਏ ਸੀਗੇ?
ਆ ਜਾਓ।
ਕਿੱਦਾਂ ਤੁਸੀਂ ਕੈਸ਼ ਦਿੱਤਾ
ਕੀ ਕਿਹਾ ਸੀ ਇਹਨਾਂ ਨੇ ਕੀ ਕਹਿ ਕੇ ਇਹਨਾਂ ਨੇ
ਇਹਨਾਂ
ਸੀਗਾ ਤੁਸੀਂ ਕੈਸ਼
ਕਿਹਾ ਸੀ ਇੱਕ
ਕੈਸ਼ ਕੈਸ਼
ਦਿੱਤਾ ਸੀਗਾ ਕਿ
ਇੱਕ ਮਿੰਟ ਇੱਕ ਮਿੰਟ ਕੀ ਕਹਿ ਕੇ ਇਹਨਾਂ ਨੇ ਤੁਹਾਡੇ ਤੋਂ 1.5 ਲੱਖ ਰੁਪਇਆ ਲਿਆ ਸੀ
ਹਾਂਜੀ ਹਾਂਜੀ ਇਹਨਾਂ ਇਹੀ ਕਿਹਾ ਸੀਗਾ ਵੀ ਬਾਕੀ ਪੇਮੈਂਟ ਹੈ ਨਾ ਉਧਰ ਕਟਾਈ ਜਾਊਗੀ, ਟਿਕਟ ਦੇ ਸਿਰਫ ਪੈਸੇ ਲੈਣੇ ਆ।
ਹੂੰ
ਹਾਂ ਹਾਂਜੀ, 6 ਮਹੀਨੇ ਹੋ ਗਏ ਲਾਇਆ ਨੂੰ ਇਹ
ਹੂੰ ਪਹਿਲਾਂ ਟਿਕਟ ਦੇ ਪੈਸੇ।
ਬਤਾ ਦਾ
ਫੋਨ ਨਹੀਂ ਚੱਕਦੇ ਹੁਣ।
ਟੋਟਲ ਕਿੰਨੇ ਕਿੰਨਾ ਪੈਸਾ ਕਿਹਾ ਸੀ ਕੰਟਰੀ
ਸਾਡਾ ਪੰਜ ਜਾਣੇ ਆ ਜੀ, ਇੱਕ ਦਾ 30000 ਆ, 6 ਲੱਖ 30 ਹਜ਼ਾਰ ਰੁਪਈਆ ਗਿਆ ਜੀ ਪੰਜਾਂ ਜਾਣਿਆਂ ਦਾ ਸਾਡਾ
ਨਹੀਂ ਇਹਨਾਂ ਨੇ ਟੋਟਲ ਇੱਕ ਬੰਦੇ ਦਾ visa ਕਿੰਨੇ ਦਾ ਕਿਹਾ ਸੀਗਾ ਕਿ ਉੱਥੇ ਜਾ ਕਿ visa ਕੀ ਸੀਗਾ, ਵਰਕ ਪਰਮਿਟ ਸੀਗਾ ਜਾਂ ਫਿਰ ਕੋਈ ਹੋਰ?
5 ਲੱਖ 60 ਹਜ਼ਾਰ ਚ ਕੰਪਲੀਟ। ਵਰਕ ਪਰਮਿਟ ਜੀ। ਹਾਂਜੀ ਸਰ, ਇਹ ਨਾ ਤਾਂ ਪੈਸੇ ਮੋੜਦੇ ਆ, ਨਾ ਹੀ ਸਰ ਕਿਸੇ ਬੰਨੇ ਲਾਉਂਦੇ।
ਅੱਛਾ, ਤੇ ਹੁਣ ਇਹ ਕੀ ਕਹਿ ਰਹੇ ਨੇ?
ਅੱਜ ਤੁਸੀਂ ਕੀ ਕਰਨ ਆਏ ਸੀਗੇ?
ਸਰ, ਅਸੀਂ ਤੇ ਇਹਨਾਂ ਨਾਲ ਗੱਲਬਾਤ ਹੀ ਕਰਨ ਆਏ ਸੀ ਵੀ ਸਾਨੂੰ ਕਿਸੇ ਰਾਹ ਪਾਓ ਜੀ ਤੇ ਉਹ ਦੂਜੇ ਮੁੰਡੇ ਆਏ, ਉਹਨਾਂ ਕੁੱਟਮਾਰ ਕੀਤੀ ਜਿੱਥੇ ਆਣ ਕੇ
ਹੂੰ
ਕੌਣ ਸੀਗੇ ਉਹ? ਕੌਣ ਸੀਗੇ?
ਹੂੰ
ਇਹ ਪਤਾ ਨਹੀਂ ਸਾਨੂੰ ਸਰ, ਉਹ ਹੋਰ ਗਰੁੱਪ ਸੀ, ਉਹਨਾਂ ਵੀ ਪੈਸੇ ਲੈਣੇ ਸੀ ਇਹਨਾਂ ਕੋਲੋਂ।
ਤੇ ਉਹਨਾਂ ਨੇ ਤੁਹਾਡੇ ਨਾਲ ਕੀਤੀ ਕੁੱਟਮਾਰ?
ਨਹੀਂ ਸਰ ਅਸੀਂ ਉਹ- ਉਹ ਗਏ ਆ, ਅਸੀਂ ਮਗਰ ਚਲੇ ਗਏ, ਉਹਨਾਂ ਕੁੱਟਮਾਰ ਕਰਤੀ ਵਿੱਚ ਹੀ ਸਰ ਸਾਡਾ ਨਾਲ
ਉਹ ਵਿੱਚੋਂ ਇੱਥੇ ਹੀ ਨੇ।
ਤੁਹਾਡੇ ਨਾਲ ਕਿਹਨਾਂ ਨੇ ਕੁੱਟਮਾਰ ਕੀਤੀ?
ਸਾਡੇ ਨਾਲ ਤੇ ਇਹਨਾਂ ਕੀਤੀ ਜੀ, ਇਹ ਮਾਰਦੇ ਸੀਗੇ।
ਪੁਲਿਸ ਕੰਪਲੀਟ ਕੀਤੀ ਤੁਸੀਂ?
ਹਾਂਜੀ ਸਰ, 112 ਤੇ ਕਾਲ ਕੀਤੀ ਹੈ ਜੀ
ਅੱਛਾ ਕਿਸ ਜਗ੍ਹਾ ਦੇ ਉੱਤੇ ਆਏ ਹੋ? ਕੀ ਇਮੀਗ੍ਰੇਸ਼ਨ ਦਾ ਨਾਮ ਕੀ ਹੈ ਜੀ
ਆ Indo world travel.
Indo Travel ਜੀ ਹਾਂਜੀ ਸਰ।
Indo world travel ਨਾਮ ਹੈਗਾ ਕਿੰਨੇ ਚਿਰ ਤੋਂ ਤੁਸੀਂ ਹੁਣ ਤੰਗ ਹੋ ਰਹੇ ਹੋ ਛੇ ਮਹੀਨੇ ਹੂੰ ਇਹਨਾਂ ਨੇ ਕਿੰਨੇ ਦਿਨਾਂ 'ਚ ਕਹੇ visa ਲਾ ਦਾਂਗੇ?
ਸਰ 6 ਮਹੀਨੇ ਹੋ ਗਏ ਜੀ ਸਾਨੂੰ, ਦਸੰਬਰ ਦਾ ਲਾਇਆ ਸੀ ਜੀ ਅਸੀਂ। ਸਰ, ਇੱਕ ਮੰਥ ਦੇ ਵਿੱਚ।
ਅੱਛਾ, ਮਾਲਕ ਨਾਲ ਗੱਲਬਾਤ ਹੋਈ ਇਹਨਾਂ ਦੇ?
ਹਾਂ ਸਰ, ਮਾਲਕ ਨੇ ਸਰ ਕੁੱਟਮਾਰ ਕੀਤੀ ਹੈ ਜੀ।
ਮਾਲਕ ਨੇ ਤੁਹਾਡੇ ਨਾਲ ਕੀਤੀ ਹੈ ਤੇ ਉਹ ਕੀ ਕਹਿੰਦੇ ਪਏ ਨੇ ਹੁਣ, ਪੈਸੇ ਤੁਹਾਡੇ ਦੇਣੇ ਆ ਨਹੀਂ ਦੇਣੇ ਆ, ਕੀ ਕਹਿੰਦੇ?
ਹਾਂਜੀ ਹਾਂਜੀ ਸਰ। ਸਰ, ਉਹ ਕੋਈ ਗੱਲ ਹੀ ਨਹੀਂ ਬੋਲਦੀ ਸਰ, ਉਹ ਉਹ
ਪੁਲਿਸ
ਇਹਨਾਂ ਇਹਨਾਂ ਦੀ ਥੋੜੀ ਜਿਹੀ ਵੱਡੇ ਲੈਵਲ ਤੇ ਸੈਟਿੰਗ
ਟਾਈਮ ਦੇਈ ਜਾਂਦੇ ਗਾਂ ਦੀ ਗਾਂਹ।
ਪੁਲਿਸ ਮੌਕੇ ਤੇ ਪਹੁੰਚੀ ਪਹੁ- ਪੁਲਿਸ ਨੇ ਕੀ ਕਿਹਾ ਤੁਹਾਨੂੰ?
ਲੱਗਦੀ ਮੁੰਡੇ ਪਤਾ ਨਹੀਂ ਕਿਹੜੇ ਕਿਵੇਂ ਸੀ ਮੈਂ ਤਾਂ ਬਾਹਰ ਹੀ ਖੜਾ ਸੀ।
ਸਰ ਪੁਲਿਸ ਆਈ ਆ ਹਲੇ ਜੀ ਹਲੋ ਕਾਰਵਾਈ ਵੇਖੋ ਕਿਹੜੀ ਕਰਦੇ
ਕੀ ਕਹਿੰਦੀ ਹੈ ਪੁਲਿਸ ਕੀ ਕਹਿ ਰਹੀ?
ਇਹ ਇਹ ਉਹਨਾਂ ਦੀ ਲੱਗਦੇ ਆ ਮੈਨੂੰ।
ਹੁਣ ਦੇਖੋ ਕਿਹੜੀ ਕਾਰਵਾਈ ਕਰਦੇ ਆ ਜੀ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ।
ਕੀ ਕੀ ਗੱਲ ਕੀ ਹੋਈ ਬਾਈ
ਗੱਲ ਇਹ ਹੋਈ ਆ, ਅਸੀਂ ਆਏ ਸੁਬਾਹ ਦੇ ਇੱਥੇ, ਠੀਕ ਹੈ ਜੀ। ਇਹਨਾਂ agent ਸਾਹਿਬ ਨੂੰ ਫੋਨ ਲਾਇਆ ਵੀ ਤੁਸੀਂ ਤੁਹਾਨੂੰ ਅਸੀਂ ਮਿਲਣਾ। ਇਹ ਕਹਿੰਦੇ ਕਿੱਦਾਂ ਮਿਲਣਾ?
ਹੂੰ।
ਅਸੀਂ ਕਿਹਾ ਕੋਈ ਗੱਲ ਨਹੀਂ ਵੀ ਤੁਸੀਂ ਆ ਜਾਓਗੇ ਤਾਂ ਮਿਲ ਲੈਂਦੇ ਹਾਂ, ਵੀ ਉੱਦਾਂ ਗੱਲਬਾਤ ਕੋਈ ਕਰਨੀ ਆ।
ਹੂੰ।
ਪਰ ਇਹਨਾਂ ਕਹਿੰਦੇ ਵੀ ਕਿੱਦਾਂ ਮਿਲਣਾ, ਉਹ ਅੱਗੋਂ ਬੈਂਸਣ ਲੱਗ ਗਿਆ ਫੋਨ ਤੇ ਵੀ ਸਾਡੇ ਨਾਲ। ਪਰ ਇਹਨਾਂ ਕਿਹਾ ਸਾਡੇ ਜਿਹੜੇ ਨਾਲ ਸੀਗੇ, ਉਹਨਾਂ ਕਿਹਾ ਕੋਈ ਗੱਲ ਨਹੀਂ ਜੇ ਮੈਡਮ ਹੈਗੇ ਆ, ਅਸੀਂ ਉਹਨਾਂ ਨਾਲ ਗੱਲਬਾਤ ਜਾ ਕੇ ਕਰ ਲੈਣੇ। ਉਲਟਾ ਉਹ ਆਏ ਤੇ ਸਾਡੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ, ਅੰਦਰ ਪਹਿਲਾਂ ਹੀ ਧੱਕੇ ਮਾਰਨੇ ਸ਼ੁਰੂ ਕੀਤੇ।
ਹੂੰ
ਕੋਈ ਤਿੰਨ ਚਾਰ ਬੰਦੇ ਹੋਰ ਵੀ ਸੀਗੇ ਜਿਨ੍ਹਾਂ ਪੈਸੇ ਲੈਣੇ ਸੀਗੇ, ਉਹਨਾਂ ਪਹਿਲਾਂ ਫੜੇ ਆਗੂ ਜਾਣੀ ਕਿ ਫਿਰ ਉਹਨਾਂ ਵੀ ਕੁੱਟਮਾਰ ਕਰਨੀ ਸੀਗੀ।
ਹੂੰ।
ਜਦੋਂ ਉਹਨਾਂ ਦੇ ਕੁੱਟਮਾਰ ਕੀਤੀ ਗਈ, ਪਰ ਸਾਡਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਸੀਗਾ ਤੇ ਸਾਨੂੰ ਇਹਨਾਂ ਉੱਪਰ ਬੰਦ ਕੀਤੀ ਰੱਖਾ ਕਾਫੀ ਟਾਈਮ ਤੋਂ, ਪਰ ਸਾਡਾ ਕੋਈ ਅਜੇ ਤੱਕ ਸੁਣਵਾਈ ਨਹੀਂ ਕੀਤੀ ਜਾ ਰਹੀ।
ਹੂੰ ਛੋੜ ਕਰੋ ਛੋੜ ਕਰੋ ਛੋੜ ਕਰੋ। ਹੂੰ ਹੂੰ ਬਾਈ ਕਿੰਨੇ ਪੈਸੇ ਸੀ ਕਿਸ ਜਗ੍ਹਾ ਤੇ ਜਾਣ ਲਈ ਲਿੱਤੇ ਸੀਗੇ
ਨਿਊਜ਼ੀਲੈਂਡ ਦਾ ਜਾਣ ਲਈ ਅਸੀਂ ਡੇਢ ਡੇਢ ਲੱਖ ਰੁਪਇਆ ਪੰਜ ਬੰਦਿਆਂ ਨੇ ਦਿੱਤਾ ਸੀਗਾ ਇੱਕ ਵਾਰੀ, ਬਾਕੀ ਕਹਿੰਦੇ ਉੱਥੇ ਜਾ ਕੇ ਤੁਸੀਂ ਕਟਾਉਣੇ ਆ।
ਹੂੰ
ਕਿੰਨੇ ਪਰਿਵਾਰ ਜਿਹੜੇ ਨੇ ਠੱਗੀ ਦਾ।
ਟੋਟਲ ਕਿੰਨੇ ਪੈਸੇ ਅਹ, ਕਿਹਾ ਸੀ ਉਹਨਾਂ ਨੇ
ਟੋਟਲ ਪੰਜ ਲੱਖ ਸੱਠ ਹਜ਼ਾਰ ਰੁਪਇਆ ਇੱਕ ਮੈਂਬਰ ਦਾ।
ਤਾਂ ਜੀ ਕੁੱਟਮਾਰ ਕਿੰਨੇ ਕੀਤੀ?
ਕੁੱਟਮਾਰ ਇਹਨਾਂ ਦੇ ਮੇਨ ਆਫਿਸ ਹੈਡ ਨੇ।